ਜੀ, Amninder Attri blog 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਜਿਹੜਾ ਸਾਡੇ ਅੱਜ ਦਾ ਬਲੌਗ ਹੈਗਾ, ਅੱਜ ਦਾ ਬਲੌਗ ਹੈਗਾ ਸਾਡਾ ਜੀ ਸਾਂਝੀ ਦਾ, ਕਿਉਂਕਿ ਹੁਣ ਸਾਂਝੀਆਂ ਲੱਗਣੀਆਂ ਨੇ। ਅਸੀਂ ਪਹਿਲਾਂ ਹੀ ਬਹੁਤ ਲੇਟ ਆ ਸਾਂਝੀ ਲਾਉਣ ਲਈ। ਅਸੀਂ ਸੋਚਿਆ ਵੀ ਚਲੋ ਅੱਜ ਮਿੱਟੀ ਮੰਗਵਾ ਲਈ ਸੀ ਜੀ ਆਪਾਂ, ਥੋੜ੍ਹੇ ਦਿਨ ਹੋ ਗਏ ਉਦੋਂ, ਤੇ ਅੱਜ ਅਸੀਂ ਘਰੇ ਸੀ, ਅਮਨਿੰਦਰ ਤੇ ਆਂਟੀ ਵੀ ਘਰੇ ਸੀ। ਅਸੀਂ ਫ੍ਰੀ ਹੋ ਗਏ ਝਾੜ ਚੜਈਆ ਕਰਕੇ ਆਪਣਾ, ਤੇ ਹੁਣ ਅਸੀਂ ਸਾਂਝੀ ਵੱਲ ਧਿਆਨ ਦੇਵਾਂਗੇ ਤੇ ਹੁਣ ਬਣਾਵਾਂਗੇ ਤਾਰੇ। ਆ ਦਿਖਾਉਣੀ ਆ ਤੁਹਾਨੂੰ ਅਮਨਿੰਦਰ ਨੂੰ। ਅਮਨਿੰਦਰ ਲੱਗਣ ਲੱਗ ਕੁੱਟਣ ਲੱਗਿਆ ਪਿਆ ਮਿੱਟੀ। ਮਿੱਟੀ ਕੁੱਟ ਕੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਛਾਣਾਂਗੇ ਤੇ ਛਾਣ ਕੇ ਫਿਰ ਅਸੀਂ ਬਣਾਵਾਂਗੇ ਤਾਰੇ ਇਹਦੇ, ਜਿੰਨੇ ਕੁ ਵੀ ਬਣਨਗੇ ਸਾਤੋਂ ਬਣਾ ਕੇ ਅਸੀਂ ਫਿਰ ਛੋਟਾ ਜਿਹਾ ਬਰੋਟਾ ਲਾਉਂਦੇ ਹੁੰਦੇ ਆ ਜੀ ਹਰ ਸਾਲ। ਤੇ ਆਂਟੀ ਵੀ ਬੁਲਾ ਲਏ ਸੀ ਅਸੀਂ, ਤੇ ਆਂਟੀ ਕਹਿੰਦੀ ਚੱਲ ਅੱਜ ਆਪਾਂ ਤਾਰੇ ਬਣਾਉਣੇ ਆ। ਮੈਂ ਕਿਹਾ ਚਲੋ, ਤੇ ਅਸੀਂ ਸਾਰੇ ਕੰਮ ਕੰਮ ਕਰਕੇ ਫ੍ਰੀ ਹੋ ਗਏ। ਹਾਂਜੀ ਮਨਿੰਦਰ ਜੀ, ਦੱਸੋ ਕੀ ਬਣਾਓਗੇ?
ਤਾਰੇ।
ਤਾਰੇ ਬਣਾਓਗੇ? ਚਲੋ ਠੀਕ ਆ ਜੀ। ਆਂਟੀ ਦੀ ਵਾਰੀ ਆ ਗਈ ਮਿੱਟੀ ਕੁੱਟਣ ਦੀ, ਤੇ ਹੁਣ ਆਂਟੀ ਕੁੱਟ ਰਹੀ ਆ, ਕਿਉਂਕਿ ਇਹ ਮਿੱਟੀ ਨੂੰ ਜਮਾਂ ਬਰੀਕ ਕਰਕੇ ਫਿਰ ਛਾਣਿਆ ਜਾਊਗਾ ਜੀ। ਇਹ ਇਹ ਥੋੜ੍ਹੀ ਜਿਹੀ ਗਿੱਲੀ ਸੀ ਮਿੱਟੀ ਸਾਡੀ, ਤੇ ਆਂਟੀ ਕਹਿੰਦੀ ਥੋੜ੍ਹੀ ਜਿਹੀ ਹੋਰ ਕੁੱਟਣੀ ਪਊਗੀ ਵੀ ਫੇਰ ਛਾਣੀ ਜਾਊਗੀ। ਫੇਰ ਛਾਣ ਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਗੁੰਨ ਲੈ ਗੁੰਨ ਲਾਂਗੇ, ਜਿੰਨਾ ਚਿਰ ਇਹ ਬਰੀਕ ਨਹੀਂ ਹੁੰਦੀ ਹਲੇ। ਤੇ ਛਾਣਨ ਲਈ ਅਸੀਂ ਨੇ ਇਹ ਬੱਠਲ ਲੈ ਲਿਆ ਤੇ ਇੱਕ ਝਾਰਨਾ ਲੈ ਲਿਆ, ਇਹਦੇ ਵਿੱਚ ਅਸੀਂ ਛਾਣਾਂਗੇ ਤੇ ਇਹਦੇ ਵਿੱਚ ਹੀ ਗੁੰਨ ਲਾਂਗੇ। ਇਹ ਛਾਣਨ ਲਈ ਮਨਿੰਦਰ ਕਹਿੰਦਾ ਮੈਂ ਛਾਣੂੰਗਾ ਮਿੱਟੀ, ਤੇ ਆਂਟੀ ਉਹਨੂੰ ਭਰ ਭਰ ਪਾ ਰਹੀ ਆ।
ਲੈ ਦੇ।
ਛਾਣ ਮਨਿੰਦਰ, ਹੁਣ ਇਹਨੂੰ ਲੈ ਕੇ ਦੇਖ ਪੁੱਤ।
ਸਹੀ ਗੱਲ ਹੈ। ਚਿੱਟਾ ਹੈ ਚੱਲੀ।
ਛਣੀ ਜਾਂਦੀ ਆ,
ਹਾਂਜੀ ਆ।
ਛਣ ਰਹੀ ਆ। ਇਹ ਆਂਟੀ ਇੱਧਰ ਹੀ ਕੱਢ ਲਓ ਤੁਸੀਂ, ਇੱਧਰ ਹੀ ਕੱਢ ਕੇ ਨਾ ਥੋੜ੍ਹੀ ਜਿਹੀ ਆਪਾਂ ਨੂੰ ਮੁੱਕਦੀ ਨਹੀਂ ਇੰਨੀ ਕੁ ਜਿੰਨੀ ਕੁ ਆਪਾਂ ਨੇ ਉਹ ਕਰੀ ਆ। ਆ ਡੱਕੇ ਡੁੱਕੇ ਜੇ ਛਾਣਦੇ ਨੇ ਸਾਰੇ ਵਿੱਚ, ਇਹ ਵਿੱਚ ਨਾ ਸਿੱਟ ਮਨਿੰਦਰ, ਡੱਕੇ ਨਾ ਪੁੱਤ ਵਿੱਚ ਪਾ। ਲਓ ਜੀ, ਹੁਣ ਅਸੀਂ ਲਿਆਂਦਾ ਪਾਣੀ ਤੇ ਹੁਣ ਅਸੀਂ ਗੁੰਨਣ ਲੱਗੇ ਹਾਂ ਮਿੱਟੀ ਨੂੰ, ਤੇ ਮਿੱਟੀ ਨੂੰ ਗੁੰਨ ਕੇ ਅਸੀਂ ਬਣਾਉਣ ਲੱਗਦੇ ਹਾਂ ਤਾਰੇ।
ਸਟਾਰਟ।
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਾਂਗੇ, ਕਿਉਂਕਿ ਜੇ ਬਾਹਲੀ ਪਤਲੀ ਹੋ ਗਈ ਹੈ ਨਾ ਆਂਟੀ, ਹਾਂ ਫਿਰ ਇਹ ਉਹ ਨਹੀਂ ਹੋਣੀ ਹੈਗੀ।
ਜਿਹੜੇ ਬਰੀਕ ਬਰੀਕ ਗੱਠਾਂ ਜੀਆਂ ਨੇ ਮਿੱਟੀ ਦੀਆਂ, ਇਹ ਵੀ ਹੋ ਜਾਣਗੀਆਂ, ਮਰ ਜਾਣਗੀਆਂ। ਬਿੰਦਕ ਭਿਉਂ ਕੇ ਰੱਖ ਦੇ।
ਹਾਂ, ਫਿਰ ਇਹ ਵਧੀਆ ਤਾਰੇ ਬਣਨਗੇ।
ਹੂੰ, ਬਿੰਦਕ ਭਿਉਂ ਕੇ ਰੱਖ ਦੇ।
ਤੇ ਟੋਬੇ ਵਾਲੀ ਕਾਲੀ ਮਿੱਟੀ ਆਪਣੇ ਵਾਲੀ ਤਾਂ ਵੈਸੇ ਹੀ ਬਹੁਤ ਵਧੀਆ ਬਣੂਗੀ। ਮਨਿੰਦਰ ਬੰਦ ਕਰੋ।
ਆ ਦੇਖੋ ਜੀ, ਹੁਣ ਅਸੀਂ ਮਿੱਟੀ ਗੁੰਨ ਲਈ ਹੈਗੀ। ਦੇਖੋ, ਆਈ ਆਂਟੀ ਹੋਰ ਕੁੱਟ ਰਹੇ ਨੇਗੇ ਮਿੱਟੀ, ਹੋਰ ਵੀ ਗੁੰਨਾਂਗੇ ਅਸੀਂ।
ਤੇ ਹੁਣ ਬਣਾਉਣ ਲੱਗਦੇ ਆਪਾਂ ਤਾਰੇ, ਹਨਾ।
ਹੁਣ ਬਣਾਉਣ ਲੱਗਦੇ ਹਾਂ ਜੀ ਅਸੀਂ ਤਾਰੇ।
ਜਦੋਂ ਹੀ ਤਾਰੇ ਬਣਾਵਾਂਗੇ ਫਿਰ ਦੇਖ ਲਿਓ।
ਇਹ ਜਿਹੜੀ ਮਿੱਟੀ ਤੀ ਹੁਣ ਆਪਾਂ ਗੁੰਨ ਕੇ ਤੇ ਹੁਣ ਮਨਿੰਦਰ ਨੂੰ ਭੇਜਿਆ ਆਪਾਂ ਨੇ ਫੱਟਾ ਲੈਣ, ਵੀ ਉਹਦੇ ਤੇ ਰੱਖ ਦਾਂਗੇ, ਕਿਉਂਕਿ ਜੇ ਅਸੀਂ ਬੋਰੀ ਤੇ ਰੱਖਾਂਗੇ ਤਾਂ ਉਹ ਇਕੱਠੇ ਹੋ ਜਾਣਗੇ ਤਾਰੇ ਸਾਡੇ ਜਦੋਂ ਚੱਕਾਂਗੇ। ਇਸ ਲਈ ਸੋਚਿਆ ਵੀ ਇੱਕ ਲੱਕੜ ਦੇ ਫੱਟੇ ਤੇ ਉਹ ਕਰ ਦਾਂਗੇ। ਆਹ ਸੀ ਅਮਨਿੰਦਰ, ਉਹ ਦੇਖ ਪਿਆ, ਉਹ ਦੇਖੋ ਸਾਹਮਣੇ ਦੇਖੋ। ਹਾਂ, ਇਹ ਲਿਆ ਉਰੇ, ਆ ਜਾਓ ਆ ਜਾਓ। ਲਓ ਜੀ, ਮਨਿੰਦਰ ਲੈ ਆਇਆ। ਹੁਣ ਕਿੰਨੇ ਕੁ ਬਣਾ ਦੇਂਗਾ ਤੂੰ ਤਾਰੇ ਆਪ? ਇੱਧਰ ਰੱਖ ਦੇ ਲਿਆ ਕੇ, ਇੱਧਰ ਰੱਖ।
ਆ ਜਾ, ਆ ਜਾ ਇੱਧਰ।
ਦਸ ਗਿਆਰਾਂ।
ਦਸ ਗਿਆਰਾਂ ਤਾਂ ਬਹੁਤ ਘੱਟ ਨੇ ਪੁੱਤ, ਇੱਧਰ ਰੱਖ ਦੇ।
ਬਣਾ।
ਆਂਟੀ, ਪਹਿਲਾਂ ਤਾਰਾ ਤੁਸੀਂ ਬਣਾਓਗੇ?
ਇਹ ਤੋਂ ਬਣਾਏ ਮਨਿੰਦਰ, ਇਹ ਤੋਂ ਬਣਾ ਲੈ।
ਤਾਰੇ ਕਿਵੇਂ ਬਣਦੇ ਹੁੰਦੇ ਨੇ?
ਬਾਹਲੇ ਵੱਡੇ ਨਾ ਬਣਾਇਓ।
ਮਨਿੰਦਰ ਤੋਂ ਬਣਾ, ਮਨਿੰਦਰ ਤੋਂ ਬਣਾ ਲਾ।
ਆ ਪਰੇ ਕਰ ਹੱਥ ਨਾਲ।
ਮਨਿੰਦਰ,
ਮੈਨੂੰ ਤਾਰੇ ਨਹੀਂ ਬਣਾਉਣੇ ਆਉਂਦੇ।
ਅੱਜ ਦੱਸੂਗੀ, ਆ ਇੱਥੇ ਬੈਠ, ਆਂਟੀ ਦੱਸੂਗੀ। ਆ ਇਹ ਇਹਦੇ ਤਾਂ ਉਹ ਰੱਖੀ ਜਾਊਗੀ।
ਤਾਰੇ ਰੱਖੇ ਜਾਣਗੇ।
ਮੈਂ ਨਹੀਂ ਬਣਾਉਣਾ।
ਨਾ ਬਣਾ।
ਵਜਨ ਨਾਲ ਕਿਆ ਕਰਾਂਗੇ ਕਿੰਨੀਆਂ ਦੇ ਜਵਾਕ। ਹੂੰ, ਆ ਜਾ, ਆ ਜਾ।
ਕਿੱਡਾ ਕੁ ਬਣਾਇਆ ਆਂਟੀ? ਹਾਂ, ਸੋਹਣਾ ਜਿਹਾ ਬਣਾਵਾਂਗੇ। ਇੱਕੋ ਸਾਈਜ਼ ਦੇ ਰੱਖਾਂਗੇ ਤਾਰੇ ਆਪਾਂ, ਠੀਕ ਆ? ਵੀ ਜਿਹੜੇ ਹਨਾ ਆਪਾਂ ਜਦੋਂ ਲਾਵਾਂਗੇ ਸਾਂਝੀ ਵੀ ਉਦੋਂ ਨਾ ਉਹ ਨਾ ਬਾਹਲੇ ਮੋਟੇ ਜੇ, ਨਾ ਬਾਹਲੇ ਪਤਲੇ ਜੇ। ਲਓ ਜੀ, ਇੱਕ ਤਾਰਾ ਤਾਂ ਸਾਡਾ ਹੋ ਗਿਆ ਰੈਡੀ। ਪਹਿਲਾਂ ਅਸੀਂ ਇੰਨੀ ਕੁ ਦੀ ਬਣਾ ਲਾਂਗੇ, ਬਾਅਦ ਚੋਂ ਅਸੀਂ ਫਿਰ ਕੁੱਟ ਲਾਂਗੇ।
ਦੇਖ।
ਹੂੰ ਮੇਰੇ ਤਾਰੇ ਹੋਰ ਤਰ੍ਹਾਂ ਦੇ ਹੁੰਦੇ ਨੇ, ਤੁਹਾਡੇ ਤਾਰੇ ਹੋਰ ਤਰ੍ਹਾਂ ਦੇ।
ਤੇਰੇ ਲਈ
ਮੇਰੇ ਤਾਂ ਐਂ ਤਿੱਖੇ ਜਿਹੇ ਬਣਾਉਣੀ ਹੁੰਦੀ ਆ ਮੈਂ।
ਬਾਲੇ ਵੱਡੇ ਵੱਡੇ ਬਣਾਉਣੇ।
ਹਾਂ, ਇੱਕ ਆ ਨਾ ਹੈਗਾ ਤਾਂ ਉਹੀ ਸਾਈਜ਼ ਆ ਪਰ।
ਆਹ ਚੀਜ਼ ਤੂੰ ਉਹ ਬਸ ਉਹ ਕਰ।
ਹਾਂ, ਤੁਸੀਂ ਆਹ ਆਹ ਗੋਲ ਬਣਾਉਂਦੇ ਹੋ, ਮੈਂ ਥੋੜ੍ਹਾ ਜਿਹਾ ਇੱਥੇ ਇਹਨੂੰ ਤੇ ਸ਼ੇਪ 'ਚ ਦੇ ਦਾਂਗੀ ਬਸ, ਇੰਨਾ ਫਰਕ ਆ। ਲੋ ਜੀ, ਹੁਣ ਜਿਹੜੇ ਇੰਨੇ ਤਾਰੇ ਸੀ, ਤਾਰੇ ਦਿਖਾ ਦੇ। ਇੰਨੇ ਤਾਰੇ ਸੀ, ਇਹ ਤਾਂ ਅਸੀਂ ਬਣਾ ਲਏ ਤੇ ਸਾਡੇ ਤਾਰੇ ਹੈਗੇ ਘੱਟ ਗਏ ਸੀ ਤੇ ਅਸੀਂ ਸੋਚਿਆ ਵੀ ਥੋੜੀ ਜਿਹੀ ਮਿੱਟੀ ਹੋਰ ਕੁੱਟ ਲਈਏ ਤੇ ਹੋਰ ਕੁੱਟ ਕੇ ਥੋੜ੍ਹਾ ਜਿਹਾ ਸੌ ਦੋ ਸੌ ਦਾ ਤਾਰਾ ਕਰ ਦਈਏ ਤੇ ਕੱਲ੍ਹ ਨੂੰ ਅਸੀਂ ਬਣਾਵਾਂਗੇ ਮੂੰਹ। ਤੇ ਆਹ ਤਾਰੇ ਇੰਨੇ ਕੁ ਬਣਾ ਕੇ ਆਪਾਂ ਮਿੱਟੀ ਹੋਰ ਵੀ ਗੁੰਨ ਲਈ। ਫਿਰ ਆਂਟੀ ਨੇ ਜਾਣਾ ਕਿਉਂਕਿ ਆਂਟੀ ਨੇ ਫਿਰ ਪਾਉਣੇ ਨੇ ਮੱਝਾਂ ਨੂੰ ਕੱਖ। ਲੋ ਜੀ।
ਥੋੜ੍ਹੀ ਉਹ ਕਰਨਾ ਪਾਣੀ ਦੀ।
ਆਂਟੀ, ਫਿਰ ਪਤਲੀ ਵਾਲੀ ਹੋ ਜੂ।
ਨਹੀਂ, ਮਾੜਾ ਜਿਹਾ ਹੱਥ ਨੂੰ ਪਾਣੀ ਨਹੀਂ ਪਾਉਣਾ।
ਚੱਲ ਬਸ।